ਗੁਰੂ ਨੌ-, ਨੌਵਾਂ ਪਾਤਸ਼ਾਹ ਦੇ। ਉਹਦੇ ਬਾਅਦ ਗੁਰੂ ਦਸ਼ਮੇਸ਼ ਪਿਤਾ ਜੀ ਨੇ ਜੋ ਕੁਛ ਕਰਿਆ ਉਹ ਤੁਸੀਂ ਡਾਕਟਰ ਸਾਹਿਬ ਨੇ ਦੱਸਿਆ, ਵਿਸਾਖੀ ਦਾ ਲੇਖ ਪੜ੍ਹਿਓ ਆਤਮ ਮਾਰਗ। ਉਹ ਇੱਕ ਕਰਾਮਾਤ ਸੀ। ਉਹ ਇੱਕ ਰੁਲਦੇ ਖੁਰਲਦੇ ਮਨੁੱਖ ਨੂੰ ਜਿਹਨੂੰ ਕੋਈ ਨਹੀਂ ਸੀ ਪੁੱਛਦਾ, ਭੇਡਾਂ ਬੱਕਰੀਆਂ ਵਾਂਗ ਹੱਕੀ ਜਾਂਦੇ ਸੀ, ਕਮਾਲ ਕਰਦੀ ਗਾਰੇ ਚੋਂ ਚਿੱਕੜ ਚੋਂ ਚੱਕ ਕੇ ਅੱਧ ਮੋਏ ਨੂੰ ਰੱਬ ਬਣਾ ਤਾ ਗੁਰੂ ਮਹਾਰਾਜ ਨੇ। ਨਾਲੇ ਕਹਿਤਾ ਵੀ ਮੇਰੇ 'ਚ ਵੀ ਫਰਕ, ਮੇਰੇ ਤੇ ਇਹਦੇ ਵਿੱਚ ਤੇ ਰੱਬ 'ਚ ਫਰਕ ਨਾ ਜਾਣਿਓ, ਇਹ ਪੂਰਾ ਬਣਾ ਤਾ ਮੈਂ। ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਹੀਂ ਪਏ। ਅਸੀਂ ਤਾਂ ਇੱਕ ਗੱਲ ਕਹੀ ਜਾਂਦੇ ਹਾਂ ਨਾ ਬਈ ਗੁਰੂ ਮਹਾਰਾਜ ਨੇ ਜੀ ਭਗਤੀ ਨਾਲ ਸ਼ਕਤੀ ਰਲਾਤੀ, ਇਹ ਗੱਲ ਵੀ ਉਹ ਠੀਕ ਹੈ, ਲੇਕਿਨ ਲਿਮਟ ਵਿੱਚ ਹੈ, ਥੋੜ੍ਹੀ ਹੈ। ਗੁਰੂ ਮਹਾਰਾਜ ਨੇ ਜਿਹੜੀ ਕਰਾਮਾਤ ਕੀਤੀ ਹੈ ਇਨਸਾਨੀਅਤ ਦੇ ਉੱਤੇ, ਉਹ ਬਹੁਤ ਵੱਡੀ ਹੈ। ਉਹਦਾ ਬਹੁਤ ਡਿਸਕਸ ਕਰਕੇ ਦਸ ਗਿਆਰਾਂ ਪੇਜ ਦਾ ਉਹ ਲੇਖ ਹੈ, ਤੇ ਉਹਨੂੰ ਇੰਗਲਿਸ਼ 'ਚ ਅਸੀਂ ਛਪਾ ਰਹੇ ਹਾਂ ਵੀ ਸਾਰੀ ਵਰਲਡ ਦੇ ਵਿੱਚ ਭੇਜੀਏ, ਸਾਰੇ ਐਮ ਪੀਆਂ, ਐਮ ਐਲ ਏ, ਇਹਨਾਂ ਪੋਲੀਟੀਕਲ ਬੰਦਿਆਂ ਦੀਆਂ ਅੱਖਾਂ ਖੋਲੀਏ ਵੀ ਖਾਲਸਾ ਕੀ ਹੁੰਦਾ। ਇਹ, ਇਹ ਕੋਈ, ਇਹ ਇੱਕ ਆਦਰਸ਼ ਹੈ, ਕੰਪਲੀਟ ਆਦਰਸ਼ ਮਨੁੱਖ ਦਾ। ਜੇ ਸਾਰੀ ਦੁਨੀਆ ਅਪਣਾ ਲਵੇ ਤਾਂ ਸ਼ਾਂਤੀ ਹੋ ਜਾਵੇ, ਐਟਮਾਂ ਬੰਬਾਂ ਦੀ ਲੋੜ ਹੀ ਨਹੀਂ ਰਹਿੰਦੀ। ਸੋ ਸਾਡੇ ਜੋ ਮਹਾਰਾਜ ਨੇ ਮਰਿਆਦਾ ਉਹ ਹੈ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਅੰਮ੍ਰਿਤ ਛਕਾਉਂਦੇ ਨੇ। ਉਹ ਜਦ ਪਿਉਰੀਫਾਈ ਹੋ ਜਾਂਦਾ ਹੈ, ਉਹਦੇ ਬਾਅਦ ਉਹ ਫਿਰ ਨਾਮ ਦਿੰਦੇ ਨੇ। ਬੜੀ ਵੱਡੀ ਬਾਤ ਹੈ। ਮੈਨੂੰ ਮਹਾਰਾਜ ਜੀ ਕਹਿੰਦੇ ਤੂੰ ਨਾਮ ਦੀ ਕਰਿਆ ਕਰ। ਕੋਈ ਮਹਾਤਮਾ ਸੀਗੇ ਬਹੁਤ ਵੱਡੇ, ਕਹਿੰਦੇ ਤੂੰ ਨਾਮ ਦੇ ਦਿਆ ਕਰ। ਮਹਾਰਾਜ ਤਾਂ ਮੁਸ਼ਕਿਲ ਗੱਲਾਂ ਨੇ, ਪਹਿਲਾਂ ਉਹਨੂੰ ਪਿਉਰੀਫਾਈ ਕਰੋ, ਕੌਣ ਕਰੂਗਾ? ਇਹ ਤਾਂ ਗੁਰੂ ਮਹਾਰਾਜ ਦੀ ਬੜੀ ਭਾਰੀ ਮਿਹਰ ਹੈ ਕਿ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਹੀ ਕਰ ਦਿੰਦੇ ਨੇ ਸਭ ਕੁਛ। ਜਿਹੜਾ ਫਿਜ਼ੀਕਲ ਕੰਮ ਹੈ ਉਹ ਪੰਜ ਸਿੰਘਾਂ ਤੋਂ ਕਰਾਉਂਦੇ ਨੇ। ਪੰਜ ਪਿਆਰੇ ਉਹਨਾਂ ਨੂੰ ਆਖਿਆ ਜਾਂਦਾ, ਦਪਿਆਰੇ ਨਹੀਂ ਹੈ, ਨਾ ਉਹ ਮਾਇਆ ਦੇ ਪਿਆਰੇ ਨਹੀਂ ਹੈ, ਉਹ ਬਾਲ ਬੱਚੇ ਦੇ ਪਿਆਰੇ ਨਹੀਂ ਹੈ, ਜ਼ਮੀਨਾਂ ਜਾਇਦਾਦਾਂ ਦੇ ਪਿਆਰੇ ਨਹੀਂ, ਉਹ ਗੁਰੂ ਦੇ ਪਿਆਰੇ ਨੇ। ਗੁਰੂ ਦੇ ਪਿਆਰੇ ਜਦ ਪੰਜ ਖੜ੍ਹ ਕੇ ਸਿਨਿਮਰ ਹੋ ਕੇ ਬੇਨਤੀ ਕਰਦੇ ਨੇ, ਉਸ ਵੇਲੇ ਸਤਿਗੁਰ ਜਾਗਤਾ ਹੈ ਦਿਓ, ਮਤ ਭੁੱਲਿਓ ਬਈ ਇਹ ਤਾਂ ਜੀ ਅੱਖਰ ਨੇ ਜੀ ਗੁਰੂ ਗ੍ਰੰਥ ਸਾਹਿਬ ਹੈ। ਉਹ ਜਾਗਦਾ ਦੇਵ ਹੈ ਜਿਹੜਾ ਸਾਨੂੰ ਦਿਸ ਨਹੀਂ ਰਿਹਾ ਇਹਨਾਂ ਅੱਖਾਂ ਨਾਲ, ਉਹ ਪ੍ਰਵੇਸ਼ ਕਰ ਜਾਂਦਾ ਪੰਜਾਂ 'ਚ। ਫਿਰ ਉਹਦੀ ਜ਼ਿੰਮੇਵਾਰੀ ਉਹ ਜਿਹੜੇ ਪਹਿਲੇ ਬੰਦੇ ਸੀਗੇ ਉਹਨਾਂ ਦੀ ਖਤਮ ਹੋ ਗਈ, ਉਹ ਇੱਕ ਕੰਪਲੀਟ ਰੂਪ ਗੁਰੂ ਦਾ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਕੰਮ ਕਰਨ ਵਾਲਾ ਸੀ ਫਿਜ਼ੀਕਲ, ਉਹ ਫਿਰ ਆਪਣਾ ਕੰਮ ਪੰਜ ਤੋਂ ਲੈਂਦੇ ਨੇ, ਇੱਕ ਤੋਂ ਨਹੀਂ ਲੈਂਦੇ, ਹੋ ਸਕਦਾ ਇੱਕ ਅਧੂਰਾ ਹੋਵੇ। ਉਸ ਵੇਲੇ ਉਹ ਨਾਮ ਦੀ ਦਾਤ ਦਿੰਦੇ ਹਨ। ਇਹ ਦੂਜਾ ਕੰਮ ਹੁੰਦਾ ਹੈ ਸਤਸੰਗ 'ਚ ਆ ਕੇ। ਤੀਸਰਾ ਹੁੰਦਾ ਫਿਰ ਸੰਗਤ ਨਾਮ ਜਪਣ ਵਾਲਿਆਂ ਦੀ। ਉਹਨਾਂ ਨੂੰ ਕੁਛ ਕਹਿ ਲਓ, ਕੋਈ ਸਾਧੂ ਕਹਿ ਲਓ, ਗੁਰਮੁਖ ਕਹਿ ਲਓ, ਨਾਮ ਦਾ ਨਹੀਂ ਫਰਕ, ਨਾਮ ਰੱਖੇ ਗਏ ਨੇ ਕਿਉਂਕਿ ਉਹਨਾਂ ਦੇ ਕਰਤੱਵ ਐਸੇ ਹੁੰਦੇ ਨੇ।
ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮਨ ਧੰਨ ਸੇਈ ਨਾਨਕਾ ਪੂਰਨ ਸੇਈ ਸੰਤ। ਜਿਨ੍ਹਾਂ ਦੀ ਦੁਆਇਤ ਪੂਰੀ ਤਰ੍ਹਾਂ ਦੂਰ ਹੋ ਗਈ ਤੇ ਜਿਨ੍ਹਾਂ ਦੀ ਦ੍ਰਿਸ਼ਟੀ ਵਿੱਚ ਸੰਸਾਰ ਪਰਮੇਸ਼ਰ ਆਉਂਦਾ, ਆਪਣਾ ਆਪ ਕੁਛ ਨਹੀਂ ਬਚਿਆ ਹੁੰਦਾ ਉਹਨਾਂ ਕੋਲ। ਉਹ ਨਾ ਸੰਤ ਹੁੰਦੇ ਨੇ, ਨਾ ਸੰਤ, ਕੁਛ ਵੀ ਨਹੀਂ ਹੁੰਦੇ। ਜੋ ਹੈ ਉਹਨਾਂ ਨੂੰ ਆਪ ਪਤਾ, ਬੋਲੀ ਨਹੀਂ ਹੈ, ਅੱਖਰ ਨਹੀਂ ਹੈਗੇ ਜਿਹਦੇ ਨਾਲ ਉਹ ਦੱਸ ਦੇਣ ਵੀ ਅਸੀਂ ਕੀ ਹਾਂ। ਮਹਾਰਾਜ ਕਹਿੰਦੇ ਉੱਚਾ ਨਹੀਂ ਕਹਿਣਾ, ਮਨ ਮੇ ਰਹਿਣਾ। ਸੋ ਉਸ ਵੇਲੇ ਉਹ ਨਾਮ ਦੀ ਦਾਤ ਦੇ ਕੇ ਉਹਨਾਂ ਦੀ ਸੰਗਤ ਦੇ ਨਾਲ ਨਾਮ ਜਪਿਆ ਜਾਂਦਾ। ਪੂਰਬ ਕਰਮ ਅੰਕਰ ਜਾ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲ ਤਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਮਹਾਰਾਜ ਨੇ ਜਨਮ ਦਰ ਜਨਮ ਕਿਹਾ, ਜਨਮ ਦਰ ਜਨਮ, ਅਸੀਂ ਸੁੱਤੇ ਪਏ ਹਾਂ। ਅਸੀਂ ਕਹਿੰਦੇ ਅਸੀਂ ਤਾਂ ਤੁਰਦੇ ਹਾਂ, ਕਹਿੰਦੇ ਸੁੱਤਾ ਪਿਆ ਹੀ ਤੁਰਦਾ ਹੈ। ਇਹ, ਇਹ ਨੀਂਦ ਹੈ ਤੇਰੀ, ਇਲਿਊਜ਼ਨ ਹੈ, ਇਗਨੋਰੈਂਸ ਹੈ, ਭੁੱਲ ਹੈ, ਅਵਿਦਿਆ ਦੇ ਵਿੱਚ ਤੂੰ ਤੁਰਿਆ ਫਿਰਦਾ। ਤੈਨੂੰ ਜਾਗ ਨਹੀਂ ਆਈ, ਜਾਗ ਆਊ ਜਦੋਂ ਕੋਈ ਸਤਿਗੁਰੂ ਦੀ ਕਿਰਪਾ ਹੋਏਗੀ। ਸੋ ਇਸ ਤਰ੍ਹਾਂ ਦੇ ਨਾਲ ਹੌਲੀ ਹੌਲੀ ਅਸੀਂ ਫਿਰ ਤਰੱਕੀ ਕਰਦੇ ਹਾਂ, ਅੰਮ੍ਰਿਤ ਵੇਲੇ ਜਾਗਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਸਤਸੰਗਾਂ 'ਚ ਜਾਂਦੇ ਹਾਂ। ਸਤਸੰਗ ਦੇ ਬਾਰੇ ਇੱਕ ਮੈਂ ਬੇਨਤੀ ਕਰਦਾ, ਸਤਸੰਗ ਸਾਰੇ ਨਹੀਂ ਹੋਇਆ ਕਰਦੇ। ਸਤਸੰਗ ਦੀ ਡੈਫੀਨੇਸ਼ਨ ਮਹਾਰਾਜ ਨੇ ਕਰ ਦਿੱਤੀ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਲੋਕਾਂ ਨੂੰ ਗਾਲਾਂ ਕੱਢੋ। ਸਾਰੀ ਸ੍ਰਿਸ਼ਟੀ ਜਿੰਨੀ ਹੈ ਪੰਜ ਅਰਬ ਦੇ ਕਰੀਬ ਉੱਤੇ ਲੰਘੀ ਹੋਈ, ਉਹਦੇ ਉਧਾਰ ਵਾਸਤੇ ਪਰਮੇਸ਼ਰ ਨੇ ਆਦਿ ਜੁਗਾਦ ਤੋਂ ਇੰਤਜ਼ਾਮ ਕੀਤਾ ਹੋਇਆ। ਜਦ ਅਸੀਂ ਨਹੀਂ ਸੀਗੇ ਜਦ ਵੀ ਸੀਗਾ, ਜਦ ਲੱਖ ਸਾਲ ਪਹਿਲਾਂ ਵੀ ਸੀਗਾ, ਦਸ ਲੱਖ ਸਾਲ ਪਹਿਲਾਂ ਵੀ ਸੀ। ਉਸ ਵੇਲੇ ਵੀ ਗੁਰੂ ਦੀ ਬਾਣੀ ਸੀ, ਸੁਖ ਰਾਜੇ ਕਰ ਹਰੀ ਚੰਦ, ਨਾਰ ਸੋ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੇ ਗੁਰਬਾਣੀ। ਗੁਰੂ ਦਾ ਕਦੇ ਅਭਾਵ ਨਹੀਂ ਹੋਇਆ ਕਰਦਾ, ਸਦਾ ਸਦਾ ਗੁਰੂ ਜੋਤੀ ਹੈ, ਪਰਮੇਸ਼ਰ ਆਪ ਹੈ ਗੁਰੂ। ਗੁਰੂ ਹੋਰ ਨਹੀਂ ਹੋਇਆ ਕਰਦਾ। ਸਮੁੰਦ ਬਰੋਲ ਸ੍ਰੀ ਰਾਮ ਦੇਖਿਆ, ਇੱਕ ਬਸਤ ਅਨੂਪ ਦਿਖਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਉਹ ਜਿਵੇਂ ਜੋਤੀ ਸਾਰੇ ਪਸਰੀ ਹੋਈ ਹੈ, ਇੱਕ ਰੱਬ ਤੋਂ ਅਸੀਂ ਅਨੇਕ ਰੂਪ ਧਾਰੇ ਹੋਏ ਨੇ, ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ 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 ਖੇਲਣ ਅੰਤ ਕੋ ਫਿਰੇ। ਜਿਹੇ ਜਿਹੀ ਲੋੜ ਹੈ, ਜਿਹੇ ਜਿਹੀ ਦੁਨੀਆ, ਜਿਹੇ ਜਿਹੇ ਹਾਲਾਤ ਨੇ, ਉਸ ਦੇ ਮੁਤਾਬਕ ਪਰਮੇਸ਼ਰ ਸ਼ੁਰੂ ਤੋਂ ਭੇਜਦਾ ਰਹੇ। ਅਸੀਂ ਆਪਣੀ ਗੱਲ ਕਰੋ, ਆਪਣੇ ਫੇਥ 'ਚ ਪੱਕੇ ਰਹੋ, ਦੂਜਿਆਂ ਦੇ ਫੇਥ ਨਾ ਗਰਾਓ। ਮਹਾਰਾਜ ਨੇ ਕਿਹਾ, ਹੇ ਸੱਚੇ ਪਾਤਸ਼ਾਹ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਹ ਚਿੱਤੈ ਲਿਓ ਵਾਰ।
ਜਿੱਥੋਂ ਦੀ ਲੰਘ ਸਕਦਾ ਉੱਥੋਂ ਦੀ ਲੰਘਾ ਦੇ ਉਹਨੂੰ। ਸਾਰੇ ਸ- ਅਸੀਂ ਨਹੀਂ ਕਹਿੰਦੇ ਵੀ ਸਾਡੇ ਜਹਾਜ਼ 'ਤੇ ਬੈਠੋ ਆ ਕੇ, ਸਾਡਾ ਤਰੀਕਾ ਆਪਣਾ, ਦੂਜਿਆਂ ਦਾ ਆਪਣਾ। ਈਸਾਈ ਨੇ ਬੈਪਟਾਈਜ਼ ਕਰਦੇ ਨੇ, ਇਸਲਾਮ ਵਾਲੇ ਹੋਰ ਸ਼ਰ੍ਹਾ ਵਰਤਦੇ ਨੇ। ਇਸੇ ਤਰ੍ਹਾਂ ਹੋਰ ਬੇਅੰਤ ਸਾਧੂ ਮਹਾਤਮਾ ਨੇ ਆਪਣੀ ਆਪਣੀ ਉਹਨਾਂ ਦੀ ਤਰੀਕੇ ਨੇ, ਆਪਣੇ ਆਪ ਉਹਨਾਂ ਦੇ ਰਹਿਤ ਜੁਗਤਾਂ ਨੇ। ਸੋ ਪਹਿਲੀ ਗੱਲ ਇਹ ਹੈ ਕਿ ਸਾਨੂੰ ਰਹਿਤਨਾਮੇ 'ਚ ਆਉਂਦਾ ਹੈ ਵੀ ਆਪਣੇ ਨਿਸ਼ਚੇ 'ਚ ਪੱਕੇ ਰਹੋ, ਪਰ ਦੂਸਰਿਆਂ ਦੇ ਨਿਸ਼ਚੇ ਨਾ ਕਰਾਓ, ਉਹਨਾਂ ਦਾ ਵੀ ਸਤਿਕਾਰ ਕਰੋ, ਦੂਸਰੇ ਧਰਮਾਂ ਦਾ ਪੂਰਾ ਸਤਿਕਾਰ ਕਰੋ। ਇੱਕ ਗੱਲ ਸਾਨੂੰ ਪਤਾ ਨਹੀਂ ਲੱਗਦਾ, ਗੁਰੂ ਦਸ਼ਮੇਸ਼ ਪਿਤਾ ਨੇ ਜਦ ਔਰੰਗਜ਼ੇਬ ਨੂੰ ਚਿੱਠੀ ਲਿਖੀ, ਉਹਦੇ 'ਚ ਲਿਖਿਆ ਹੈ ਔਰੰਗਜ਼ੇਬ ਕਿ ਜਦੋਂ ਸਾਤੋਂ ਤੈਂ ਕਿਲ੍ਹਾ ਛਡਾਇਆ, ਉਸ ਵੇਲੇ ਇੱਕ ਸੰਕਟ ਸਾਡੇ ਸਾਹਮਣੇ ਸੀ ਜ਼ਬਰਦਸਤ, ਇੱਕ ਬੜਾ ਭਾਰਾ ਮਸਲਾ ਸਾਡੇ ਸਾਹਮਣੇ ਆ ਗਿਆ। ਉਹ ਇਹ ਸੀ, ਤੂੰ ਤਾਂ ਸੀਗਾ ਨਾਸਤਕ ਕ- ਕਾਫਰ, ਪਰ ਤੈਂ ਕੁਰਾਨ ਸ਼ਰੀਫ ਰੱਖਤਾ ਨਾਲ। ਕੁਰਾਨ ਸ਼ਰੀਫ ਧਾਰਮਿਕ ਪੁਸਤਕ ਹੈ, ਜਿਨ੍ਹਾਂ ਤੋਂ ਲੱਖਾਂ ਬੰਦੇ, ਕਰੋੜਾਂ ਬੰਦੇ ਭਰੋਸਾਏ ਜਾਂਦੇ ਨੇ। ਹੁਣ ਸਾਡਾ ਇਹ ਫਰਜ਼ ਬਣਦਾ ਸੀ ਵੀ ਅਸੀਂ ਰਿਜੈਕਟ ਕਰ ਦਈਏ ਉਸ ਨੂੰ ਕਿ ਉਹਦਾ ਆਦਰ ਕਰੀਏ। ਐ ਔਰੰਗਜ਼ੇਬ, ਮੈਂ ਕੁਰਾਨ ਸ਼ਰੀਫ ਦਾ ਜੇ ਆਦਰ ਨਾ ਕਰਦਾ, ਤੂੰ ਤਾਂ ਨਾਸਤਕ ਹੈ, ਕਾਫਰ ਹੈ, ਦੱਸ ਕੌਣ ਕੌਣ ਉਹਦਾ ਆਦਰ ਕਰਦਾ? ਮੈਨੂੰ ਪਤਾ ਸੀ ਵੀ ਤੁਸੀਂ ਹੱਲਾ ਕਰਨਾ ਸਾਡੇ ਤੇ। ਕਿੱਡਾ ਸਤਿਕਾਰ ਮਹਾਰਾਜ ਨੇ ਦੱਸਿਆ। ਕਿਸੇ ਧਰਮ ਨੂੰ ਨਿੰਦੋ ਨਾ, ਮਾੜਾ ਨਾ ਕਹੋ। ਮਾੜਾ ਕਹਿਣਾ ਆਪਣੇ ਆਪ ਹੀ ਮਾੜਾ ਹੁੰਦਾ ਹੈ। ਬਾਣੀ ਕਹਿੰਦੀ ਹੈ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਇ। ਮੈਨੂੰ ਛੱਡ ਕੇ ਲੀ- ਬਾਕੀ ਦਾ ਸੰਸਾਰ ਭਲਿਆਂ ਦਾ ਹੀ ਹੈ, ਮੈਂ ਹੀ ਬੁਰਾ ਇਹਦੇ 'ਚ। ਜਿਹਨੇ ਐਸਾ ਕਰ ਬੁੱਝਿਆ ਜਾਣਿਆ ਨਹੀਂ, ਇੱਥੇ ਫੇਰ ਬੁੱਝਿਆ ਹੁੰਦਾ। ਜਿਹਨੇ ਦਿਲੋਂ ਬੁੱਝ ਲਿਆ ਇਹ ਗੱਲ, ਕਹਿੰਦੇ ਮੀਤ ਹਮਾਰਾ ਸੋਏ, ਉਹ ਤਾਂ ਸਾਡੀ ਲਾਈਨ 'ਚ ਆ ਕੇ ਖੜ੍ਹਾ ਹੋ ਗਿਆ ਕਬੀਰ ਸਾਹਿਬ ਦੀ, ਗੁਰੂ ਨਾਨਕ ਸਾਹਿਬ ਦੀ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਸੋ ਇਹ ਗੁਰਬਾਣੀ ਦੇ ਇੱਕ ਇੱਕ ਤੁਕ ਹੈ, ਬੜੇ ਵੱਡੇ ਸਿਧਾਂਤ ਨੇ ਇਹਦੇ। ਸੋ ਇਸ ਤਰ੍ਹਾਂ ਹੌਲੀ ਹੌਲੀ ਤਰੱਕੀ ਕਰਕੇ ਅਸੀਂ ਚੱਲਦੇ ਹਾਂ।